ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓਏ ਹੈਲੋ, ਕਿੱਧਰ ਭਾਗੀ? ਭੈਣ ਦੇ ਖਾਸਮ ਦੀ ਇੱਕ ਤਾਂ ਗੱਲ ਨਹੀਂ ਸੁਣਦੀ।
ਹਾਂ ਬੋਲ, ਕੀ ਐ?
ਤੈਨੂੰ ਆਖਿਆ ਪਲਾ ਚਾਹ ਦਾ ਬਣਾ ਦਿੰਦੀ, ਮੈਂ ਮਹਿੰਗਾ ਲੈ ਜਾਂਦਾ ਟੋਭੇ ਤੇ ਛੱਡ ਕੇ।
ਤੈਨੂੰ ਗਾਹਾਂ ਕਿਤੇ ਬੱਠਲ ਨਾ ਰਿੰਨਦਾ, 24 ਘੰਟੇ ਚਾਹ 'ਚ ਡੁੱਬਿਆ ਰਿਹਾ ਕਰ।
ਚਾਹ ਤਾਂ ਹੁਣ ਪੀਣੀ ਆ, ਮੈਂ ਢਿੱਡ ਲਾਹ ਕੇ ਪਰੇ ਸਿੱਟ ਦਿਆਂ।
ਉਹ ਹੁੰਦਾ ਟਾਈਮ ਹੁੰਦਾ ਕੋਈ ਪੀਣ ਦਾ? ਜਦੋਂ ਬਾਹਰ ਗਿਆ ਤਾਂ ਬਾਟਾ ਮੂੰਹ ਨੂੰ, ਅੰਦਰ ਆਇਆ ਤਾਂ ਬਾਟਾ ਮੂੰਹ ਨੂੰ।
ਇੱਥੇ ਜੱਟਾਂ ਦਾ ਕੋਈ ਟਾਈਮ ਟੂਮ ਨਹੀਂ ਹੁੰਦਾ ਚਾਹ ਦਾ।
ਆਹੋ।
ਹਾਂ, ਤੂੰ ਚੰਗੀ ਪਲਾ ਚੰਗੀ ਬਣਾ ਦੀਂ ਚੰਗਾ, ਪੱਤੀ ਪੁੱਤੀ ਵੱਧ ਗਾਲ ਦੀਂ ਚ।
ਐਡਾ ਹੀ ਜ਼ਿਆਦਾ ਨੁਕਸਾ ਨਾ, ਆਪਦਾ ਉੱਠ ਕੇ ਬਣਾ ਲਾ, ਮੈਥੋਂ ਨਹੀਂ ਬਣਦੀ ਹੈਗੀ।
ਤੇ ਮੈਂ ਭੈਣ ਦਾ ਛੋਲਾ ਦੇ ਨੂੰ ਲਿਆਂਦੀ ਐ, ਤੈਨੂੰ ਬਣਾ ਲਾ ਉੱਠ ਕੇ, ਆਪ ਹੱਥ ਸਾੜਨੇ ਹੁਣ ਤਾਂ ਚੁੱਲ੍ਹੇ ਤੇ। ਤੇਰਾ ਮੈਂ ਕੀ ਕਰ ਆਉਣਾ ਫੇਰ?
ਹਾਂ, ਜ਼ਬਾਨ ਤਾਂ ਚੱਲਦੀ ਐ ਐਡੀ ਗਿੱਠ ਜਿੱਡੀ ਤੇਰੀ, ਹੱਥ ਕੰਮਾਂ ਨੂੰ ਤਾਂ ਚੱਲਦੇ ਨਹੀਂ। ਚੱਕਦਾ ਬੂਥੜਾ ਚੱਕ ਕੇ ਮੈਸਾਂ ਟੋਭੇ ਲੈਣਾ, ਹੋਰ ਕੋਈ ਕੰਮ ਕਾਰ ਹੈ ਹੀ ਨਹੀਂ ਤੈਨੂੰ।
ਤੇਰੀਆਂ ਪੁੱਤਰ ਨੰਗੀਆਂ ਨਹਾ ਕੇ ਆਉਂਦੀਆਂ ਟੋਭੇ ਤੇ।
ਆਹ, ਨਹਾ ਕੇ ਆਉਂਦੀ। ਘਰੇ ਮੋਟਰ ਅੱਗ ਲੱਗਦੀ ਆ, ਲੱਖ ਰੁਪਈਆ ਲਾਇਆ ਉੱਤੇ, ਉੱਤੇ ਨਵਾ ਲਾ ਹਾਂ।
ਉਹ ਤੇ ਨਹੀਂ, ਨਾਲੇ ਤੋਰਾ ਫੇਰਾ ਹੋ ਜਾਂਦਾ ਮੈਸਾਂ ਦਾ।
ਆਹੋ, ਤੋਰਾ ਫੇਰਾ ਹੋ ਜਾਂਦਾ। ਹਾਂ, ਕਹਾਂ ਕਿ ਮੈਂ ਉੱਥੇ ਅੱਖਾਂ ਸੇਕਣ ਜਾਨਾ ਵਾਂ।
ਐਵੇਂ ਚੱਕਣ ਜਾਨਾਗਾ। ਪਰਸੋਂ ਸਿੰਗ ਫਸ ਗਏ ਸੀ ਟੋਭੇ 'ਚ, ਮਸਾਂ ਮੈਂ ਕੱਢੇ। ਉੱਥੇ ਕੋਈ ਵਿੱਚ ਨਾ ਵੜੇ। ਮੈਨੂੰ ਕੋਈ ਇੱਕ ਬੋਲਦਾ ਭੂਰੇ ਦਾ ਮੁੰਡਾ, ਕਹਿੰਦਾ ਤਾਇਆ ਤੂੰ ਕਰ ਕੁਰਬਾਨੀ। ਭੈਣ ਦੇ ਯਾਰ ਦਾ ਇੱਕ ਸਿੰਗ ਹੱਥ 'ਚ ਆ ਗਿਆ, ਜਦੋਂ ਮੈਂ ਮਾਰਿਆ ਨਾ ਹਜਾਕਾ ਖਿੱਚ ਕੇ, ਇੱਕ ਹੱਥ 'ਚ ਆ ਗਿਆ, ਇੱਕ ਇਹ 'ਚ ਆ ਗਿਆ, ਦੋਨੇ ਮੈਸਾਂ ਦੇ ਵਿੱਚ ਸਿੰਗ।
ਪਤਾ ਹੀ ਆ, ਟੋਭੇ 'ਚ ਤਾਂ ਡੱਡੂ ਹੀ ਵੜਦਾ ਹੁੰਦਾ, ਹੋਰ ਕੌਣ ਵੜੂਗਾ?
ਲੈ, ਹੋਰ ਤੂੰ ਐਵੇਂ ਜਾਣਦੀ ਆ।
ਉਹ ਬਸ ਰਹਿਣ ਦੇ, ਐਡੀਆਂ ਨਾ ਪਾਡੀਆਂ ਨਾ ਮਾਰਿਆ ਕਰ, ਇੰਨਾ ਤੂੰ ਹੈ ਨਹੀਂ। ਤੂੰ ਬਾਹਰ ਹਵਾ ਕਰ ਲਿਆ ਕਰ, ਪਰ ਮੇਰੇ ਤੇ ਨਾ ਕਰਿਆ ਕਰ।
ਮੈਨੂੰ ਕੀ ਹੋਇਆ? ਵੇਖ, ਹੱਟਾ ਕੱਟਾ ਪਿਆਂਗਾ।
ਹੱਟਾ ਕੱਟਾ ਪਿਆ, ਮੈਨੂੰ ਤਾਂ ਤੇਰੀ ਸਾਰੀ ਕਰਤੂਤ ਦਾ ਪਤਾ ਹੈ, ਠੀਕ ਹੈ ਨਾ? ਬਗਾਨੇ ਤੇ ਤਾਂ ਆਪਾਂ ਪਰਦਾ ਪਾ ਲੈਂਦੇ, ਹਵਾ ਕਰ ਲਈਦੀ ਆ, ਆਪਦੇ ਤੇ ਨਹੀਂ ਕਰੀਦੀ ਹੁੰਦੀ।
ਕਰਤੂਤ ਨੂੰ ਮੈਂ ਕੀ ਦੱਸ, ਕਿਸੇ ਦੀ ਕੋਈ ਕੁੜੀ ਕਤਰੀ ਕੱਢ ਲਿਆਇਆਗਾ।
ਹਾਂ, ਤੂੰ ਟਿਕਦਾ ਵੀ ਨਹੀਂ। ਲਾਂਭੇ ਤਾਂ ਤੇਰੇ ਕੰਜਰਾ ਦਿਨ ਚ 50 ਆਉਂਦੇ ਨੇ।
ਕਿੱਥੇ ਆ, ਕਿਹਨੇ ਲਾਂਭਾ ਦਿੱਤਾ?
ਕੋਈ ਨਾ, ਜਿੱਦੇ ਕਦੇ ਲਿਆਏ ਨਾ, ਤੇਰੇ ਮੂਹਰੇ ਲਿਆਊਂ।
ਆ ਬਾਪੂ ਆ ਗਿਆ।
ਆ ਗਿਆ ਚੌਰਾ।
ਆ, ਬਹਿ ਜਾ ਬਾਪੂ ਇੱਥੇ।
ਅੱਛਾ, ਬੈਠੇ, ਕਬੀਲਦਾਰੀ ਦੀ ਗੱਲ ਕਰਦੇ ਸੀ?
ਹਾਂ, ਮੈਂ ਤਾਂ ਬਸ ਆਹੀ ਨਾ ਕਿ ਮੈਂ ਚਾਹ ਦਾ ਪਲਾ ਬਣਾ ਦੇ ਯਾਰ, ਮੈਸਾਂ ਛੱਡਣੀਆਂ ਇਸ ਟੋਭੇ ਤੇ।
ਅੱਛਾ, ਅੱਛਾ, ਉਹ ਵੀ ਚਲੋ ਭਾਈ ਕਰਨੀ ਹੈ ਕਬੀਲਦਾਰੀ ਦਾ।
ਹੋਰ।
ਨਾਲੇ ਕਹਿੰਦੇ ਤੇਰੀ ਸਾਲੀ ਆਊ, ਇਹ ਆਈ ਹੈ ਨਹੀਂ ਹਜੇ ਲਟਕੀ ਉਹ।
ਉਹ ਆ ਕਰਿਆ ਤਾਂ ਸੀ ਫੋਨ ਬਾਪੂ, ਫੇਰ ਪਤਾ ਨਹੀਂ ਕੀ ਆਂਹਦੇ ਸੀਗੇ।
ਆ ਮੜੇ।
ਇਹਨੇ ਗੱਲ ਕਰੀ ਸੀਗੀ।
ਵੇਲੇ ਨਾਲ ਹੀ ਚੰਗਾ ਹੁੰਦਾ।
ਉਹ ਆ ਜਾਣਗੇ, ਠਹਿਰ ਕੇ ਆਉਣਗੇ।
ਅੱਛਾ।
ਆ ਚੱਲੇ ਹੋਏ ਨੇ ਅਜੇ ਪਿੰਡੋਂ।
ਕੋਈ ਦਾਲ ਪਾਣੀ ਲਿਆਉਣਾ ਦੱਸ ਦਿਓ ਮੈਨੂੰ, ਜਾਊਂ ਅੱਡੇ ਬੰਨੀ।
ਕੀ ਆ?
ਕੋਈ ਨਾ ਬਾਪੂ, ਪਿਆ।
ਹੈਂ?
ਪਨੀਰ ਲਿਆਂਦਾ ਪਿਆ, ਉਹ ਬਣਾ ਲਿਆ ਸੀ।
ਅੱਛਾ, ਅੱਛਾ।
ਟਮਾਟਰ।
ਲੈ ਟਮਾਟਰ ਪਾ ਕੇ ਬਣਾਇਆ ਹੈ, ਹੋਰ ਕੀ ਗਾਜਰਾਂ ਪਾ ਕੇ ਬਣਾਉਣੀ
ਆ ਆ
ਟਮਾਟਰ ਮਟਰ।
ਹੈ?
ਛੂਟ ਹੋਰ ਦਵਾਤਾ ਹੋ ਨਵਾਂ।
ਹਾਂ ਹਾਂ,
ਚਲੋ ਭਾਈ, ਲਾਈ ਜਾਓ ਪੈਸੇ, ਤੁਹਾਡੀ ਮਰਜ਼ੀ ਆ।
ਉਹ ਪੈਸੇ ਨਹੀਂ ਲਾਏ, ਇਹ ਉੱਥੇ ਗਏ ਸੀ ਆਪਦੇ ਪੇਕੇ, ਉਹਨਾਂ ਨੇ ਦਿੱਤਾ।
ਅੱਛਾ, ਉੱਥੋਂ।
ਆਹੋ।
ਵੇ ਮੇਰੀ ਗੱਲ ਸੁਣ ਲਾ, ਆ ਤੇਰੇ ਪਿਓ ਨੂੰ ਸਮਝਾ ਲਾ, ਆ ਹੱਥ ਜੇ ਲਾ ਲਾ ਕੇ ਗੱਲਾਂ ਨਾ ਕਰਿਆ ਕਰੇ, ਕਦੇ ਮੈਂ ਉਂਗਲਾਂ ਤੋੜ ਦੇਣੀਆਂ ਇਹਦੀਆਂ।
ਹਾਂ, ਕਿਉਂ? ਓਏ ਹੱਥ ਨੀ, ਇਹਨੂੰ ਸੁਭਾਅ ਹੀ ਆ।
ਹਾਂ, ਚੋਦਿਆਂ ਦਾ ਸੁਭਾਅ ਇਹ।
ਸਿਆਣੇ ਬੰਦੇ ਆ ਭਾਈ, ਕੋਈ ਸਿਰ ਢੱਕ ਕੇ ਰੱਖ, ਕੋਲੇ ਸਹੁਰਾ ਬੈਠਾ, ਬੁਰੀ ਲੱਗਦੀ ਆ ਕਮਲੀ।
ਉਂਗਲਾਂ ਤੋੜ ਦੇਣੀ। ਹਾਂ, ਪੈੜੀ ਲੱਗਦੀ ਇੱਥੇ। ਲੈ ਚੁੰਨੀ, ਲੈ ਚੁੰਨੀ, ਚੁੰਨੀ ਲੈ। ਆ ਤੈਨੂੰ ਸਿਖਾਇਆ ਨਹੀਂ ਕਿਸੇ ਕੰਜਰ ਨੇ?
ਹੋਰ ਚੁੰਨੀ
ਤੁਹਾਨੂੰ ਕਿਸੇ ਕੰਜਰ ਨੇ ਨਹੀਂ ਸਿਖਾਇਆ ਕਿ ਸਹੁਰਾ ਐ ਲੱਤ ਤੇ ਲੱਤ ਧਰ ਕੇ ਨਹੀਂ ਬਹਿੰਦਾ, ਅੱਧਾ ਨੰਗਾ ਹੋਇਆ ਫਿਰਦਾ ਆ।
ਨੰਗਾ ਨਾ ਉੱਤੋਂ ਦੀ ਕਾ ਬਾਪੂ ਹੈ, ਥੱਲੋਂ ਦੀ ਆ ਮੇਰੇ।
ਤੇਰੇ ਉੱਤੋਂ ਦੀ ਹੋੜੀ ਆ ਓਏ। ਅੱਛਾ, ਸਿਰ ਢੱਕਣ ਦਾ ਤਾਂ ਹੱਕ ਬਣਦਾ ਯਾਰ।
ਹਾਂ, ਉੱਤੋਂ ਦੀ ਨਹੀਂ ਹੈ। 20 ਵਾਰੀ ਆਖਿਆ ਯਾਰ, ਕਿਹੜਾ ਮੰਨਦੀ ਆ।
ਸਿਆਣੇ।
ਬਾਪੂ, ਇਹ ਗੱਲ ਤਾਂ ਗੁੱਸਾ ਨਾ ਕਰੀ ਨਾ, ਆ ਤੇਰਾ ਵੀ ਹੱਕ ਰਾ ਬਣਦਾ ਪਜਾਮਾ ਪਾ ਕੇ ਰੱਖਣ ਦਾ।
ਹਾਂ, ਅੱਛਾ ਅੱਛਾ, ਤੇਰਾ ਭਲਾ ਹੀ ਨਿੱਕਰ ਪਾਉਣੀ ਭੁੱਲ ਗਏ।
ਹਾਂ, ਮਾੜਾ ਢੱਕ ਲੈ, ਭੈੜਾ ਜਿਹਾ ਲੱਗਦਾ।
ਕੋਈ ਨੀ, ਕੋਈ ਨੀ।
ਐਂ ਤਾਂ ਕੀ ਹੁੰਦਾ, ਚੱਲ।
ਮੈਂ ਤਾਂ ਊਂ ਆ ਗਿਆ, ਮੈਂ ਕਿਹਾ ਚੱਲ ਕੋਈ ਗੱਲਬਾਤ ਕਬੀਲਦਾਰੀ ਕਰਦੇ ਹੋਣਗੇ।
ਇੱਕ ਪੁਰਾਣਾ ਬਜ਼ੁਰਗ ਆ ਨਾ, ਇਹਨੂੰ ਪਤਾ ਨਹੀਂ ਨਾ, ਸਿੱਧਾ ਸਾਦਾ ਵਿਚਾਰਾ।
ਆ ਸਿੱਧਾ ਸਾਦਾ ਮਕਲਾਵਾ ਇਹਦੀ ਮਾਂ ਦਾ ਸਿੱਧਾ, ਨਾਲੇ ਲੁੱਚਪਣਾ ਕਰਦਾ।
ਕਿਉਂ ਐ ਗਾਲ ਕਿਉਂ ਨੇ? ਜੋੜਾ ਚੱਕ ਲੂੰ ਮੈਂ, ਸਰੀ ਸਿਰ ਭੰਨੂ ਮੇਰੇ ਬਾਪੂ ਨੂੰ ਐ ਬੋਲਦੀ ਆ।
ਆ ਦੇਖ ਲੈ, ਥੱਲੇ ਦੇ ਲੈ, ਆ ਕੱਲੇ ਲਿਆਂਦੀ ਆ ਜੁੱਤੀ, ਜੇ ਲਾ ਲਈ ਨਾ ਕਿਰਾਂ ਪਿਓ ਪੁੱਤਾਂ ਦੀ ਛਿੱਲ ਲਾ ਦੂੰ, ਕਿਤੇ ਫਿਰਦਾ ਹੋਵੇਂ।
ਲਿਆਂਦੀ ਆ ਜੁੱਤੀ। ਛਿੱਲ ਛਿੱਲ ਲਾ ਮੈਂ।
ਮੇਰੀ ਸਲਾਹ ਹੋਰ ਆ ਗੁਰਦਿਆਲ ਓਏ।
ਹਾਂ।
ਮੈਂ ਕਿਹਾ ਜੇ ਮੈਂ ਗੱਭਰੂ ਪਿਆ ਯਾਰ, ਨੂੰਹ ਆਹੇ ਆਖੇ ਨੀ ਲੱਗਦੀ, ਰੋਟੀ ਤਾਂ ਦਿੰਦੀ ਨਹੀਂ, ਵਿਆਹ ਨਾ ਕਰਾ ਲਾਂ ਯਾਰ ਮੈਂ।
ਓਏ ਆ ਨਾ ਕੰਡੇ ਬੀਜਦੀ ਬਾਪੂ ਤੂੰ।
ਕਿਉਂ?
ਆਹੋ, ਲੈ ਦੇਖ ਲਾ।
ਹਾਂ ਆ
ਆਏ ਕੀ ਡਰ ਆ, ਮੈਂ ਕਿਹੜਾ ਕੋਈ ਜ਼ਮੀਨ ਜਾਇਦਾਦ ਲੈਣੀ, ਰੋਟੀ ਖਾਈ ਜਾਊਂ ਆਪਦੀ।
ਨਾ ਨਾ, ਇੱਕ ਕਿਤੇ ਸ਼ਰੀਕ ਹੋਰ ਨਾ ਜੰਮ ਪਏ।
ਓਏ ਨਹੀਂ, ਆਏ ਕੋਈ ਨਹੀਂ, ਆਪਾਂ ਇਹਦੇ ਹਿਸਾਬ ਨਾਲ ਮਸ਼ੀਨ ਚਲਾਵਾਂਗੇ ਯਾਰ।
ਨਾ ਨਾ ਨਾ, ਇਹ ਕੰਮ ਨਾ ਕਰੀ। ਲੈ ਦੇਖ ਲਾ,
ਸ਼ਰਮ ਮੰਨ ਲਿਆ ਕਰ ਬਾਪੂ ਗੱਲ ਕਰਦਾ ਹੋਇਆ ਹੈ।
ਉਹ ਗੱਲ ਆ ਭਾਈ,
ਉਮਰ ਤਾਂ ਤੇਰੀ ਹੁਣ ਸਿਵਿਆਂ 'ਚ ਜਾਣ ਵਾਲੀ ਹੋਰੀ, ਤੂੰ ਭਾਲਦਾ ਉਰੇ ਬਹਾਕਾ।
ਗੱਲ ਆ ਭਾਈ।
ਕੋਈ ਚਾਹ ਪਾਣੀ ਦੇ ਦੇ ਕਰ ਬੈਠ।
ਜਿੱਦੇ ਦੀ ਤੇਰੀ ਬੇਬੇ ਮੁੱਕੀ ਜੀ ਨਹੀਂ ਲੱਗਦਾ
ਪਰ ਹੋ ਕੇ ਰੋ।
ਚੱਲ ਕੋਈ ਨਹੀਂ, ਕੋਈ ਨਹੀਂ ਬਾਪੂ ਇੱਧਰ।
ਮੈਂ ਤਾਂ ਬਸ ਇੱਕ ਜਮੇ ਜਮੇ ਕੱਲਾ ਰਹਿ ਗਿਆ।
ਬਾਬਾ ਬਾਬਾ ਚੁੱਪ ਕਰ ਜਾ, ਕੋਈ ਨਹੀਂ, ਕੋਈ ਨਹੀਂ। ਦਰੇਵਾ ਮੰਨ ਗਿਆ ਬੇਬੇ ਦਾ।
ਹਾਂ, ਮੈਂ ਤਾਂ ਸੌਰ ਕੇ ਤੈਨੂੰ ਦੇਖ ਦੇਖ ਜਾਉਣਾ।
ਆ ਗਾਹਾਂ ਬੇਬੇ ਦਾ ਬੜਾ ਦੁੱਖ ਸੁੱਖ ਵੰਡਾਉਂਦਾ ਸੀ ਨਾ, ਜਿਉਂਦੀ ਜੀ ਦੀ ਤਾਂ ਕਦਰ ਨਹੀਂ ਪਾਈ।
ਤੇ ਹੋਰ
ਆਏ ਨਾ
ਕੱਲੇ
ਕਦਰ ਨਹੀਂ।
ਰੋਜ਼ ਗੋਡੇ ਨਾਲ ਗੋਡਾ ਲਾ ਕੇ ਬਹਿੰਦਾ ਸੀ।
ਨੂੰ ਭਰਾਵਾ ਪੈਣਾ ਵੀ ਔਖਾ ਕਰਦਿਆ, ਰਾਤ ਨੂੰ ਕੰਧਾਂ ਖਾਈ ਜਾਂਦੀਆਂ।
ਹਾਂ, ਝਾਕੀ ਨਾਲ ਨੀਂਦ ਨਹੀਂ ਆਉਂਦੀ ਹੈ ਨਾ।
ਹਾਂ, ਬੁਰਾ ਹਾਲ ਆ ਪੁੱਛਣਾ।
ਚਲ ਕੋਈ ਨਹੀਂ ਬਾਪੂ ਯਾਰ ਫੇਰ।
ਕੰਧਾਂ ਨੇ ਖਾ ਕੇ ਦੱਸ ਕੀ ਕਰਨਾ ਤੈਨੂੰ, ਉਹ ਵੀ ਪਛਤਾਉਂਦੀਆਂ ਹੀ ਹੋਣੀਆਂ।
ਕੋਈ ਮੇਰਾ ਵੀ ਹੱਲ ਕਰੋ ਯਾਰ,
ਤੇਰਾ ਹੁਣ ਹੱਲ ਕੀ ਕਰ ਦਗੇ?
ਕੋਈ ਰੋਟੀ ਟੁੱਕ ਟਾਈਮ ਨਾਲ ਮੇਰੀ ਬੈਠ ਕੱਢ ਪਾ ਦਿਓ ਇੱਕ
ਰੋਟੀ ਟੁੱਕ ਤੈਨੂੰ ਮਿਲਦੀ ਨਹੀਂ?
ਬੈਠ ਕੱਢ ਪਾ ਦਿਓ।
ਨਾ ਮੈਨੂੰ ਐ ਦੱਸ ਬਾਪੂ, ਜਿੰਨੀ ਵਾਰੀ ਕਹਿਣਾ ਉਨੀ ਵਾਰ ਰੋਟੀ ਖਾਣਾ ਹੈ, ਜਿੰਨੀ ਵਾਰ ਟੱਬਰ ਦੀ ਚਾਹ ਬਣਦੀ ਬਰਾਬਰ ਤੂੰ ਝੁਲਸਦਾ ਹੈ।
ਲੈ
ਹੋਰ ਦੱਸ ਤੈਨੂੰ ਕੀ ਚਾਹੀਦਾ ਹੈ?
ਲੈ
ਕਾਹਨੂੰ ਭਾਈ ਹੱਥ ਨੇ ਪੈਗ ਲਾਉਣਾ ਹੁੰਦਾ ਟਾਈਮ ਨਾਲ, ਰੋਟੀ ਧੱਕ ਲੈਂਦੇ ਹੋ ਵੀ ਖਾ ਲੈ, ਪਰੇ ਜੂੜ ਵੱਢਿਆ ਜਾਊ।
ਲੈ ਨਾ ਪੇਗ ਨੂੰ ਦੱਸ ਤੂੰ ਕੀ ਗਾਹਾਂ ਹਲ ਚਲਾ ਕੇ ਉਹਨੇ ਚੰਗਾ ਭਲਾ ਵਿਹਲਾ ਮੌਜਾਂ
ਉਹ ਤਾਂ
ਨੀਂਦ ਨਹੀਂ ਆਉਂਦੀ ਭਣੋਏ, ਨੀਂਦ ਨਹੀਂ ਆਉਂਦੀ।
ਮਾਰਦਾ ਹੈ।
ਓਏ ਊਂਘ ਆ ਜਾਂਦੀ ਐ ਇੰਨੇ ਚ ਲਾ ਕੇ ਨਾ ਮਾੜੀ ਮੋਟੀ।
ਹੋਰ ਝਾਕੀ ਜਾਂਦੇ
ਗੋਲੀਆਂ ਲਿਆ ਦੇ ਨੀਂਦ ਦੀਆਂ, ਉਹ ਪਤਾ ਕਰੂ ਚੌਰੇ ਨੂੰ ਮੈਂ।
ਕਿਉਂ ਗੋਲੀਆਂ ਪਵਾ ਕੇ ਲੈ ਦੇਖ ਲੈ ਬਾਪੂ ਓਏ, ਕਹਿੰਦੀ
ਹੈਂ।
ਹੈ ਭੈਣ ਦਾ ਖਸਮ, ਉਹਨੂੰ ਦੱਸਦਾ ਜਾ ਕੇ।
ਗੋਲੀਆਂ ਲਿਆ ਲਿਆ ਕਰੂੰਗਾ ਅਗਲਾ।
ਗੋਲੀਆਂ ਤਾਂ ਸਹੀ ਹੈ ਜਮਾ।
ਸਹੀ ਆ, ਇਹ ਊਂਘ ਆ ਦੀ ਊਂਘ ਲਿਆ ਲਿਆ ਕਰ।
ਹਾਂ, ਆਹੋ, ਗੋਲੀਆਂ ਜਿਹੜੀਆਂ ਲੱਗੀਆਂ ਹੀ ਕਹਿੰਦਾ ਵੀ ਸਹੀ ਹੈ, ਨੀਂਦ ਵਾਲੀਆਂ ਉਹ ਹੀ ਲੈਣਾ ਬਸ।
ਫੇਰ ਠੀਕ ਆ।
ਹਾਂ, ਉਹ ਤਾਂ ਮੇਰੇ ਕੋਲ ਹੈਗੀਆਂ ਪਈਆਂ ਨੇ।
ਇਹ ਫਟੇ ਮੂੰਹ ਤੇਰੇ ਇਧਰ, ਫਟੇ ਮੂੰਹ ਤੇਰੇ ਜੰਮਣ ਦੇ।
ਕਿਉਂ?
ਨਾ ਕੰਜਰਾ, ਕੋਈ ਗੱਲ ਦਾ ਪਰਦਾ ਵੀ ਰੱਖ ਲਿਆ ਕਰ, ਹਰ ਇੱਕ ਗੱਲ ਆਪਦੇ ਪਿਓ ਦੇ ਚੋ ਦਿੰਨਾ।
ਬੜਾ ਬੋਲੀ ਜਾਂਦੀ ਆ, ਬੋਲੀ ਜਾਂਦੀ ਆ, ਚੁੱਪ ਹੀ।
ਪਿਓ ਨੂੰ ਕਿੱਥੇ ਚੋਇਆ ਮੈਂ?
ਓਏ ਤਖਤੇ
ਤੇਰੀ ਮਾਂ ਨੂੰ ਚੋ ਲੈ।
ਉਹ ਨਹੀਂ ਮਾਰੀ ਜਾਂਦੀ ਆ।
ਤਖਤੇ ਖੜ ਕੇ ਮੈਂ ਆ ਗਏ ਓਏ।
ਦੇਖੋ ਬਾਪੂ ਯਾਰ, ਆ ਗਏ।
ਇੱਥੇ ਤੇਰੀ ਕੁੜਮਾ ਹੋ ਤਾਂ ਨਹੀਂ ਆਈ ਓਏ, ਤੇਰੀ ਸੱਸ ਕੁੜਮਣੀ ਮੇਰੀ?
ਪਤਾ ਨਹੀਂ ਯਾਰ, ਆਇਆ ਤਾਂ ਪਤਾ ਲੱਗੂਗਾ।
ਫਿਰ ਤਾਂ ਟੱਕਰ ਲਈ।
ਘਰੇ ਹੀ ਨਹੀਂ ਹੈਗੇ ਸਾਰੇ।
ਓਏ ਆ ਗਿਆ ਲੈ ਡਰਾਈਵਰ।
ਸਤਿ ਸ਼੍ਰੀ ਅਕਾਲ, ਹੋਰ ਬਾਪੂ?
ਸਤਿ ਸ੍ਰੀ ਅਕਾਲ, ਠੀਕ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਵਧੀਆ, ਵਧੀਆ।
ਓਏ ਆ ਓਏ ਕੀ ਹਾਲ ਚਾਲ ਆ?
ਹੋਰ ਸਾਡੂਆ? ਵਧੀਆ, ਵਧੀਆ।
ਜੀ ਖੁਸ਼ੀ।
ਸਤਿ ਸ੍ਰੀ ਅਕਾਲ।
ਹਾਂ, ਹਾਂ।
ਲਿਖਾ ਜਾ ਮੰਜਾ ਲੋਟ ਕਰ, ਇੱਧਰ ਕਰ ਲਾ।
ਓਏ ਨਾਸਾਂ ਕਿਵੇਂ ਕਰ?
ਓਏ ਅਸੀਂ ਆਖਿਆ ਬਾਪੂ ਚੱਲ ਮਿਲ ਆਈਏ।
ਮੈਂ ਤਾਂ
ਚੰਗਾ ਕੀਤਾ।
ਹੋਰ ਜਵਾਕ ਜੱਲੇ ਠੀਕ ਹੈ?
ਵਧੀਆ, ਕਹਿ ਕੇ ਹਟਿਆ ਸੀ।
ਜਮਾ ਬੜਾ ਚੈਨ।
ਸਿਰ ਪਲੂਸਣੋਂ ਭੁੱਲ ਗਿਆ।
ਲੈ ਹਲੇ ਵਿੱਚ ਹੀ ਤੁਰਿਆ ਫਿਰਦਾ ਤੂੰ।
ਸਾਰਾ ਪਸੀਨਾ ਪਲੂਸਤਾ ਯਾਰ।
ਇਹਨੂੰ ਕੀ ਹੋਇਆ?
ਆ ਜਾ ਯਾਰ।
ਬਾਪੂ ਇਹ ਸ਼ਰਮ ਤਾਂ ਮੰਨ ਲੈ।
ਯਾਰ ਮੈਂ ਕੋਈ ਗਲਤ ਗੱਲ ਕਰਿਆ, ਮੇਰੇ ਘਰ ਪਈਓ ਸਾਰਾ।
ਹਜੇ ਕਹਿੰਦਾ ਮੇਰਾ ਬਾਪੂ ਇਦਾਂ ਦਾ ਨਹੀਂ।
ਮੈਂ ਉਹਨੂੰ ਕੀ ਆਖਿਆ?
ਚੌੜ ਕਰਤੂਤਾਂ।
ਚੌੜਾ।
ਸਿਆਣੀ ਗੱਲ ਹੈ, ਸਿਰ ਭੈਣ ਭਾਈ ਹੋਰ ਭਾਈ ਸਾਰੇ।
ਚਾਦਰਾਂ ਦਾ ਨੋਟ ਹੀ ਉਹਦਾ।
ਵਧੀਆ, ਵਧੀਆ। ਬਾਪੂ ਤੂੰ ਦੱਸ।
ਹੋਰ ਫਿਰ ਸਾਲਗੇ?
ਵਧੀਆ।
ਹਾਂ ਠੀਕ ਆ ਜੀਜਾ।
ਇਹ ਸਾਲੀ ਨੂੰ ਝੇੜ ਕਰਦਾ ਦੇਖ।
ਫੁੱਲਾਂ ਤੇ ਜਮਾ।
ਫੁੱਲਾਂ ਤੇ ਹੀ ਆ ਹਲੇ ਤੱਕ ਤਾਂ।
ਅੱਛਾ।
ਇਹਦੀ ਤਾਂ ਫੁੱਲਾਂ ਤੇ ਤੇਰੀ ਉਹ ਕੰਡਿਆਂ ਤੇ ਰਹਿੰਦੀ ਆ।
ਥੱਲੇ ਨਾ ਹੋਣ ਦੇਈਂ। ਕਿਉਂ? ਤੂੰ ਤਾਂ ਸਾਰਾ ਦਿਨ ਸੂਲਾਂ ਤੇ ਫਿਰਦੀ ਰਹਿੰਦੀ ਆ, ਲੁੱਤ
ਸਾਡੂ ਐਂ ਜੇ ਕਿਵੇਂ ਹੋ ਗਿਆ ਤੂੰ?
ਬਸ ਜੱਪਿਆ ਗਿਆ, ਟੁੱਟ ਗਈ ਭਾਈ ਨੇ ਦੀ ਜਮਾ।
ਅੱਛਾ।
ਖਤਮ ਹੋ ਗਿਆ।
ਹਾਂ।
ਕੀ ਮੂੰਹ ਸਿਰ ਜਾ ਤੇ ਕੀ ਲੈਣਾ ਦੇਣਾ ਬਣ ਗਿਆ ਹਨਾ?
ਹਾਂ, ਰਗੜਿਆ ਗਿਆ ਬਾਈ।
ਪਤਾ ਨਹੀਂ ਆਏ ਅਸੀਂ ਵਾਹਵਾ ਚਿਰ ਤੋਂ ਆਏ।
ਵੇ ਬਾਈ ਤੂੰ ਤਾਂ ਫਿਰਦਾ ਰਹਿਣਾ ਆ, ਕਿਤੇ ਇੱਥੇ ਪਾਗਲਖਾਨਾ ਨਹੀਂ ਹੈਗਾ ਕੋਈ ਨੇੜੇ ਤੇੜੇ?
ਹੈਗਾ।
ਹੈਗਾ?
ਹਾਂ, ਹਾਂ।
ਭਰਾਵਾ ਬੰਨੇ ਹੱਥ, ਦੋ ਜਣਿਆਂ ਦਾ ਨਾਂ ਦਰਜ ਕਰਾ ਕੇ ਆਈ।
ਉਹ ਤੈਨੂੰ ਛੱਡਿਆ ਮੇਰੀ ਨੂੰਹ ਨੂੰ।
ਅੱਛਾ, ਬਾਪੂ ਨੂੰ?
ਇਹਨਾਂ ਦੋਨਾਂ ਨੂੰ ਛੱਡਿਆ, ਪਿਓ ਪੁੱਤਾਂ ਨੂੰ।
ਨਾ ਵੀ ਇਹਦਾ ਸਿਆਣਾ ਬੰਦਾ ਹੈ ਘਰੇ।
ਤੂੰ ਫੁੱਲ ਭਾਲਦੀ ਆ ਹਨਾ, ਵੀ ਮਗਰੋਂ ਮੈਨੂੰ ਮੌਜ ਬਣ ਜੇ।
ਮੈਂ ਪੰਚਾਇਤ
ਕਿਵੇਂ ਜੀਜਾ ਤੈਨੂੰ ਤੰਗ ਕਰਦਾ?
ਮੈਂ ਭਰਾ ਮੇਰੀ ਸਾਲੀ ਨੂੰ ਰੱਖ ਲੈਨਾ, ਤੂੰ ਵਗ ਜਾ ਫਿਰ।
ਕਿਉਂ ਜੀਜਾ, ਮੈਂ ਕਿਉਂ
ਗਾਹਾਂ ਹੋਆ ਤੂੰ ਇਹਦਾ।
ਨਾ ਭਰਾਵਾ, ਮੈਂ ਰੋਟੀ ਕਿੱਥੋਂ ਕਿਵੇਂ ਕਰੂੰਗਾ?
ਹਾਂ ਡਰਾਈਵਰ, ਤੂੰ ਆ ਅਲੱਗ ਜੀ ਰੱਖ ਰੱਖੀ ਆ ਜਾਂ ਅਲੱਗ ਲੁੱਗ।
ਤੇ ਹੁਣ ਤਾਂ ਵਿਆਹ ਕਰਵਾਇਆ ਯਾਰ।
ਲਾ ਤੇ ਮੈਂ ਦਿੰਨਾ ਜੇ ਕੁਛ।
ਆਰਾ ਸਾਲ ਤੱਕ ਹੋਇਆ ਵਿਆਹ ਨੂੰ।
ਬਾਪੂ ਮੈਂ ਪੁੱਛਿਆ ਐਵੇਂ ਸਵਾਈ ਕੇ।
ਮੈਂ ਵੀ ਦੱਸੀ ਅਸਵਾਈ।
ਤੂੰ ਹੁਣ ਮਾੜੀ ਨਿਗਾਹ ਨਾ ਉਹ ਕਰ।
ਰੰਗ ਰੂਪ ਜਮਾ ਹੋਈ ਜਾ ਪਿਆ।
ਲੈ ਦੇਖ ਲਾ।
ਕਰੋ ਭਾਈ ਗੱਲਾਂ ਬਾਤਾਂ, ਮੈਂ ਤਾਂ ਉੱਧਰ
ਬਾਪੂ ਬਹਿ ਜਾ।
ਬਹਿ ਜਾ ਯਾਰ।
ਬੰਦਾ ਬੁਰਾ ਲੱਗਦਾ, ਤੁਸੀਂ ਕਰੋ ਆਪਣੀ ਗੱਲਬਾਤ।
ਓਏ ਦਾਲ ਲਿਆਈ ਫਿਰ।
ਹੈਂ?
ਦਾਲ ਆ।
ਲਿਆਊਂ ਦਾਲ।
ਅਸੀਂ ਰਹਿੰਦੇ ਨਹੀਂ, ਜਾਵਾਂਗੇ।
ਕਿਉਂ?
ਨਾ, ਕੰਮ ਹੈ ਸਾਨੂੰ ਘਰੇ।
ਹਾਂ ਫਿਰ ਸਾਡੂ
ਕਣਕ ਵੱਢਣੀ ਹੈ ਸਵੇਰੇ।
ਸਵੇਰੇ ਕੋਈ ਨਹੀਂ ਯਾਰ, ਆਇਆ ਤਾਂ
ਤੂੰ ਐ ਕਰ ਭੈਣੇ, ਆਇਆ ਆਪਾਂ ਅੰਦਰ ਬਹਿ ਕੇ ਗੱਲਾਂ।
ਤੁਸੀਂ ਕਿਹੜਾ ਮਿਲ ਕੇ ਆ ਗਏ?
ਇਹਨਾਂ ਨੂੰ ਮਾਰਨ ਦੇ ਮੱਥਾ।
ਓਏ ਬਹਿ ਜਾ, ਮੇਰੀ ਸਾਲੀ ਨੂੰ ਬਹਾ ਦੇ।
ਲਿਆ ਫਿਰ ਕੋਈ ਠੰਡਾ ਤੱਤਾ।
ਉਹ ਲਿਆਉਣੇ, ਦਮ ਤਾਂ ਲੈ ਲਾ ਸਾਡੂ, ਐ ਕਿਉਂ ਕਰਦਾ ਯਾਰ?
ਕਿੰਨੇ ਚਿਰ ਤੋਂ ਮਿਲਣ ਆਏ ਆ ਯਾਰ।
ਲਿਆਉਣੇ ਅੰਗਰੇਜ਼ੀ।
ਕਿਹੜੀ ਪੀਵੇਂਗਾ?
ਮੈਂ ਨਾ ਦੇਸੀ ਲਾਉਂਗਾ।
ਦੇਸੀ?
ਹਾਂ।
ਅੱਛਾ, ਹੋਰ ਕੋਈ ਨਾਲ ਕਰਾ ਲੈ ਪਾਪਾ।
ਹੋਰ ਵੀ ਚਾਹੀਦਾ ਹੈ।
ਕੀ ਚਾਹੀਦਾ?
ਚਿਕਨ ਚੁਕਨ ਲਿਆਈ, ਬਣਾ ਲਾ।
ਅੱਛਾ।
ਹੋਰ।
ਹਜੇ ਕੰਜਰ ਦਾ ਤੇਰੀ ਜੜ ਕੰਮ ਕਰਦੀ ਆ।
ਤੇ ਹੋਰ ਮੈਂ ਤਾਂ ਬਣਾਉਣੇ ਹੁੰਦੇ ਆ ਜੀ ਤਾਂ ਤੀਜੇ ਚੌਥੇ ਦਿਨ ਘਰੇ।
ਤੇ ਆਪ ਤਾਂ ਭੈਣ ਦਾ ਯਾਰ ਪਾਸਾ ਵਾਟੇ ਨਾਲ ਖੇਤ ਹੀ ਟੱਪੇ ਲੱਗੇ।
ਤੂੰ ਗਿਆ ਹੀ ਨਹੀਂ, ਕਿੰਨਾ ਚਿਰ ਹੋ ਗਿਆ।
ਮੈਂ ਉਦੋਂ ਪਿੱਛੇ ਜੇ ਗਿਆ ਨਹੀਂ ਸੀ।
ਤੇ ਫਿਰ ਤੇਰੀ ਥੋੜੀ ਸੇਵਾ ਕਰੀ ਆ।
ਛਿੰਛਣਾ ਕਰੀ ਆ ਥੋੜੀ ਸੇਵਾ।
ਤੁਸੀਂ ਖੜੇ ਹੀ ਨਹੀਂ ਘੰਟਾ ਇੱਕ ਤਾਂ ਖੜੇ ਉਹਦੀ ਆ ਗਏ।
ਹਾਂ, ਖੜੇ ਨੀ। ਉਹ ਕਿ ਮੈਂ ਬਿਜਲੀ ਦਾ ਬਿੱਲ ਭਰ ਕੇ ਉਹਨਾਂ ਪਾ ਕੇ ਮੰਡੀ ਟਲ ਗਿਆ ਜੜ ਕੇ।
ਉਹ ਗਾਂ ਨੂੰ ਤੈਨੂੰ ਐਵੇਂ ਹੋ ਗਿਆ।
ਮੁੜ ਕੇ ਕੁੱਤੇ ਝਾਕ 'ਚ ਅਸੀਂ ਬੈਠੇ ਰਹੇ।
ਚੱਲ ਕੋਈ ਨਹੀਂ, ਹੁਣ ਜਿੱਦੇ ਆਇਆ ਨਾ ਤੇਰੀ ਫੁੱਲ ਸੇਵਾ ਕਰੂੰਗਾ।
ਐ ਕਰਾਈ ਤਾਂ ਨਹੀਂ ਜਾ ਕੇ ਕਰਾਈ ਸੇਵਾ, ਆਪਦੀ ਆਪ ਕਰੇ ਬੰਦਾ।
ਨਹੀਂ, ਉਹਦਾ ਠੀਕ ਹੈ ਗੱਲ।
ਹਾਂ, ਠੀਕ ਆ।
ਤੇ ਤੂੰ ਹੁਣ ਕਿੰਨੀ ਕੁ ਕਰਤੀ?
ਓਏ ਹਜੇ ਆਇਆ ਤਾਂ ਹੋਣਾ ਯਾਰ, ਹੁਣ ਤਾਂ ਇੱਡੀ ਛੇਤੀ ਤੈਨੂੰ ਕਿੱਥੋਂ ਲਿਆ ਦੇਵਾਂ? ਤੂੰ 10 ਮਿੰਟ ਦਮ ਲੈ।
ਚੱਲ ਕੋਈ ਨਹੀਂ, ਬੈਠੇ ਆ।
ਲਿਆ ਦਿੰਦਾ।
ਹੋਰ ਸੁਣਾ ਨਵੀਂ ਤਾਜੀ।
ਵਧੀਆ ਭਰਾਵਾ।
ਮੇਰੇ ਸਾਲੀ ਕਿਵੇਂ ਵਾਲੀ ਬੁੜੀ ਜੀ ਹੋ ਗਈ ਯਾਰ।
ਇਹ ਇਹ ਮਾੜਾ ਜਿਹਾ ਵੱਧ ਹੋ ਚੱਲਦੀ ਆ।
ਹਾਂ। ਅੱਛਾ।
ਹਾਂ, ਤੂੰ ਕਹਿੰਦੇ ਤੇ ਨਵੀਂ ਨੁੱਕਰੀ ਲਈ ਫਿਰਦਾ ਵਾ।
ਆਈ ਹੈ ਨਵੀਂ ਨੁੱਕ ਤਾਂ ਤੈਨੂੰ ਦੱਸਿਆ ਤਾਂ 6 ਮਹੀਨੇ ਦਾ ਵਿਆਹ ਨੂੰ ਹੋਏ ਆ ਸਾਰੇ।
ਕੱਪੜਾ ਲੀੜਾ ਹੀ ਵੱਧ ਮਾਰਦਾ ਮੇਰੇ ਹਿਸਾਬ ਨਾਲ, ਮਸ਼ੀਨ ਉਵੇਂ ਹੀ ਪਈ ਆ ਆਪਦੀ।
ਹਾਂ ਹਾਂ, ਵੱਧ।
ਹਾਂ, ਮਾੜੀ ਦੱਬ ਕੇ ਰੱਖਿਆ ਕਰ।
ਮੈਂ ਬਥੇਰੀ ਦਾਵਦਾ, ਕੋਈ ਚੱਕਰ ਹੀ ਨਹੀਂ।
ਭੈਣ ਦਾ ਯਾਰ, ਜੇ ਉੱਠਦੀ ਹੋਊਗੀ ਨਾ ਤੀਵੀਂ, ਮੁੜ ਕੇ ਨੀ ਤੇਰਾ ਖੋਹ ਪੈਣਾ।
ਮੈਂ ਸੁਣਦਾ ਤੇਰੇ ਉੱਤੋਂ ਦੀ ਹੋ ਗਿਆ ਕੰਮ ਹਨਾ ਵਾਲਾ।
ਹੋਰ ਮੇਰੇ ਨਾਲ ਇਹ ਬਰਾਬਰ ਜੇ ਚੱਲੀ ਜਾਂਦਾ, ਦੇਖੋ ਕਿਹੜਾ ਉੱਠਦੀ ਹੁੰਦਾ।
ਨਾ ਬਾਪੂ ਦੱਸਦਾ ਹੀ ਕਹਿੰਦਾ ਬੁਰਾ ਹਾਲ ਹੀ ਹੈ।
ਉਹ ਬਰਾਬਰੀ ਕਰਦੀ ਹੈ ਮੇਰੀ ਉਹ।
ਅੱਛਾ।
ਹੋਰ।
ਮਾੜਾ ਜਿਹਾ ਉਹ ਕਰਿਆ ਕਰ,
ਬਸ 6 ਕੁ ਮਹੀਨਿਆਂ ਨੂੰ ਪਤਾ ਲੱਗ ਜੂ ਕਿਹੜਾ ਉੱਠਦੀ ਹੁੰਦਾ।
ਛਿੱਤਰ ਥੱਲੇ ਰੱਖਿਆ ਕਰ।
ਬਥੇਰਾ ਦਬਦਾ ਵਾ ਯਾਰ, ਹੁਣ ਕੀ ਕਰੀਏ ਭਰਾਵਾ।
ਹੋਰ ਜੇ ਉੱਤੋਂ ਦੀ ਹੋ ਜਾਣ ਕੰਮ ਗਲਤ ਹੋ ਜਾਂਦਾ।
ਫੇਰ ਤਾਂ ਮਾਰ ਦਿੰਦੀਆਂ, ਘਰ ਨੂੰ ਟੇਢਾ ਕਰ ਦਿੰਦੀਆਂ ਇਹ ਆਪ।
ਜਮਾ।
ਆਪਦੀ ਮਰਜ਼ੀ ਚੱਲਦੀ ਹੈ ਬਾਈ ਫਿਰ ਤਾਂ ਇਹਨਾਂ ਦੀ।
ਲਾ ਹੁਣ ਦੇਖ ਲਾ, ਮੈਂ ਕਿਹਾ ਕੋਈ 10 ਮਿੰਟ ਗੱਲਾਂ ਕਰਦੇ ਆ, ਲਓ ਲੈ ਕੇ ਉਧਰ ਬਾਗੀ।
ਚੱਲ ਚੰਗਾ ਭਰਾਵਾ, ਆ ਗਿਆ ਤੂੰ ਤਾਂ, ਨਹੀਂ ਤਾਂ ਰਿਸ਼ਤੇਦਾਰ ਤਾਂ ਸਾਡੇ ਕੋਈ ਆਉਂਦੇ ਹੀ ਨਹੀਂ ਕੰਜਰ ਦਾ, ਪਤਾ ਨਹੀਂ ਕੀ ਗੱਲ ਆ।
ਚੱਲ ਮੈਂ ਕਿਹਾ ਲਾਇਆ ਹੀ ਰਾਤ।
ਨਾ ਵਧੀਆ ਕੀਤਾ ਬਾਈ, ਵਧੀਆ ਕੀਤਾ। ਇਹ ਅੱਜ ਪੀਸੀਆਰ ਨਾ ਲੈ ਕੇ ਥੱਕ ਲਾਉ ਹੈ।
ਦੇਖ ਲਾ ਲਿਆ, ਦੇਖ ਲਾਂਗੇ।
ਉਹ ਚ ਦੂਜੀਆਂ ਫਿਲਮਾਂ ਲਿਆਵਾਂ ਕੁਛ।
ਕਿਹੜੀਆਂ ਓਏ?
ਉਹ ਲੈ ਛੋਟੀਆਂ ਬਹੂਆਂ ਤਾਂ ਨਹੀਂ
ਓਏ ਆ ਗਿਆ ਬਾਪੂ ਲੈ।
ਆ ਹੀ ਗਿਆ।
ਕੁਛ ਕਰਦੀਆਂ, ਮੈਨੂੰ ਵੀ ਕਰਨਾ ਆ।
ਓਏ ਓਏ ਬਾਪੂਆ, ਓਏ ਆ ਹੋਰ ਭਾਈ।
ਜੈਲਾ ਆ ਰਿਹਾ ਸੀ ਮੇਰੇ ਕੋਲੇ, ਜੈਲਾ ਆ ਗਿਆ ਉਧਰੋਂ ਮੌਕੇ ਤੇ।
ਆ ਚੰਗਾ ਕੀਤਾ
ਅੱਛਾ, ਹੋਰ
ਹਾਂ,
ਤੂੰ।
ਭਾਈ।
ਹੋਰ ਭਾਈ।
ਇਹ ਛੱਡੂ ਆਪਣੇ ਗੜਿਆਲ ਦਾ ਜੈਲਾ।
ਆਹ ਦੇ ਬਾਪੂ ਨੇ ਕਿੰਨੀ ਹਿੰਮਤ ਕਰੀ ਦੇਖ।
ਹਾਂ।
ਹੋਰ
ਓਏ ਇਹਨੂੰ ਪਤਾ ਨਾ, ਪੁਰਾਣਾ ਬੰਦਾ ਫਿਰ।
ਕੀ ਲੈ ਜਾਣਾ ਇੱਥੋਂ, ਆਹੀ ਕੁਛ ਰਹੀ।
ਆ ਹੀ ਹੁੰਦਾ ਨਾਲ।
ਸਹੀ ਗੱਲ ਆ ਬਾਪੂ।
ਤੈਨੂੰ ਮੈਂ ਇੱਕ ਦੱਸਦਾ, ਅਸੀਂ ਜਵਾਨੀ ਵੇਲੇ ਕੰਮ ਕਰਿਆ।
ਹਾਂ,
ਸਾਧੂ ਆ ਤੇਰਾ ਭੈਣ ਦਾ ਯਾਰਾ, ਸਾਰੀ ਖਿੱਲ ਵੜ ਗਿਆ ਕਰਕੇ ਸ਼ਰਾਬੀ ਬਲੇ ਤੇ ਅਕਲ ਹੈ ਨਹੀਂ ਭੈਣ ਚੋਦ ਬੁੱਝੀ ਆ।
ਗੱਲ ਤਾਂ ਤੇਰੀ ਸਿਆਣੀ ਆ ਬਾਪੂ ਓਏ। ਹਾਂ, ਚੰਗੀ ਦਾਰੂ ਲੈ ਕੇ।
ਚੰਗੀ
ਓਏ ਤੋਂ ਕੀ ਹੁੰਦਾ ਬਸ।
ਗੁਰਦਿਆਲ,
ਹਾਂਜੀ।
ਅੱਕੀ ਆ।
ਤੁਸੀਂ ਡਰਦੇ ਹੋ, ਅਸੀਂ ਤਾਂ ਬਾਲੇ ਭੈੜੇ ਭੈੜੇ ਜੱਪ ਮਾਰੇ ਇਹਨੇ ਤੇ ਮੈਂ ਤਾਂ।
ਕਿਵੇਂ?
ਹਾਂ,
ਅੱਛਾ, ਜਵਾਨੀ ਪਰ।
ਹਾਂ, ਅਸੀਂ ਤਾਂ ਘੋੜੀਆਂ ਤੇ ਜਾਂਦੇ ਰਾਤ ਨੂੰ।
ਇਹ ਨਹੀਂ ਉਹ ਤਾਂ ਕੰਮ ਕਰ ਸਕਦੇ, ਨਾ ਨਾ ਨਾ।
ਅੱਛਾ ਜੀ। ਹਾਂ ਬਾਪੂ।
ਉੱਤੋਂ ਦੀ ਹੋ ਗਿਆ ਹੁਣ ਸਾਡੇ ਕੰਮ, ਹੁਣ ਅਸੀਂ ਕੀ ਕਰੀਏ?
ਅਸੀਂ ਤਾਂ ਰਾਤ ਨੂੰ 100 ਕੋਹ ਜਾ ਕੇ ਘੋੜੀ ਤੇ ਆ ਕੇ ਘਰੇ ਪੈਂਦੇ ਆ ਕੇ।
ਇਹਨਾਂ ਨੇ ਤਾਂ ਜੈਲੇ ਬੁੜੀਆਂ ਹੀ ਉੱਤੋਂ ਦੀ ਕਰ ਲਈਆਂ।
ਘਰੇ ਪਾਉਂਦੇ।
ਹਾਂ।
ਨਹੀਂ, ਇਹ ਨੁੱਤ ਦੀ ਯਾਰ ਬਾਪੂ।
ਨਹੀਂ ਨਹੀਂ, ਉੱਤੋਂ ਦੀ ਕੌਣ ਛਾਂ ਬੁੜੀਆਂ ਉਹ ਬੈਠੀਆਂ ਪਰੇ ਗੱਲਾਂ ਮਾਰੀ ਨੇ ਤੇਰੀ ਸਾਲੀ ਤੇ ਉਹ ਯਾਰ ਚਾਹ ਨਹੀਂ ਪਾਣੀ ਨਹੀਂ ਹਾਨੀ ਸਾਰ ਨੂੰ ਮੈਂ ਤੇ ਜੈਲਾ ਉਹਦੇ ਤੋਂ ਜੈਲਾ ਟੱਕਰ ਕੇ ਮੇਰੇ ਕੋਲੇ ਆ ਗਿਆ, ਕਹਿੰਦਾ
ਮੈਂ ਆਖੀ ਗਿਆ, ਮੈਂ ਕਿਹਾ ਲੈ ਕੇ ਉਹ ਬਾਗੀ ਉਧਰ।
ਉਹਦਾ ਕਚਾਈ ਮੰਨਦੀਆਂ ਬਾਗੀਆਂ ਵੀ ਬੁੜਾ ਬੈਠਾ।
ਕਿਵੇਂ? ਮੈਂ ਕਿਹਾ ਆਪਣੇ ਰਿਸ਼ਤੇਦਾਰਾਂ ਦਾ ਜੈਲਿਆ, ਮੈਂ ਕਿਹਾ ਇਹ ਕਹਿੰਦਾ ਚੱਲ ਫਿਰ।
ਹਾਂ, ਲਾ ਲਾ ਸਾਡੇ ਦਾ ਪੈਗ ਫਿਰ।
ਲਾ ਲੈਨੇ, ਕੋਈ ਗੱਲ ਨਹੀਂ।
ਲੈ ਲੈ।
ਅਸੀਂ ਤਾਂ ਇਹ ਗੱਲ ਦੀ ਬੇਇੱਜ਼ਤੀ ਮੰਨੀ ਵੀ ਘਰੇ ਜੈਲੇ ਦੀ ਵੀ ਗੁਰਦਿਆਲ ਦੀ ਪੂਦੀ ਘੱਟ।
ਆਏ।
ਨਾਲੇ ਤੜਕੇ ਦਾ ਫੋਨ ਕਰਿਆ ਇਹਨਾਂ ਨੂੰ ਵੀ ਅਸੀਂ ਚੱਲ ਪਏ।
ਨਾ ਨਾ, ਕਿੰਨੀ ਕੁ ਦੋ ਉਂਗਲਾਂ ਕਿ ਚਾਰ?
ਬਸ ਮੈਂ ਤਾਂ ਆਪੇ ਹੀ ਪਾ ਲੂੰਗਾ।
ਚਾਰ ਚੱਲ ਲੇਗਾ।
ਉਂਗਲਾਂ ਜਿੰਨੀਆਂ ਝੱਲੂ ਉਨੀਆਂ ਪਾ ਅਗਲਾ ਹੁਣ ਵੱਧ ਵੱਧ ਕਿੱਥੋਂ ਝੱਲੂ, ਜਿੰਨਾ ਅਗਲੇ ਨੂੰ ਲੋੜ ਆ ਉਨੀ।
ਹਾਂ, ਪੁੱਛਿਆ ਨਾ ਬਾਪੂ ਫਿਰ ਮੈਂ। ਇਹਦਾ ਦੋ ਆਲਾ ਦੋ।
ਦੋ ਪਾ ਦੇ, ਜਿੰਨੀ ਕਹਿੰਦਾ ਉਨੀ ਕੁ।
ਬਾਈ ਦੂਜੀ ਵਾਰ ਦੀ ਕੱਢੀ ਆ, ਸੋਚ ਕੇ ਪਿਆਈ ਉਹਨੂੰ।
ਹਾਂ
ਉਹ ਜੱਲਿਆ ਇਹਨਾਂ ਦੱਸ
ਮੇਰੀ ਗੱਲ ਸੁਣ
ਉਹ ਪੀਂਦੇ ਹੀ
ਇਹਨੂੰ,
ਲਾ, ਦੂਜੀ ਵਾਰ ਦੀ ਕੱਢੀ ਆ ਇਹ।
ਰਹਿੰਦੇ ਆ, ਕੋਈ ਗੱਲ ਨਹੀਂ।
ਉਹ ਇਹਨੂੰ ਆਏ ਨਾ ਦੱਸ, ਇਹਨੇ ਪੀਣੀ ਨਹੀਂ ਕੰਜਰ ਨੇ।
ਹਾਂ
ਬਲੇਟ ਜੋ ਭੈਣ ਚੋਦੋ ਕਰ ਜੋ ਕੰਮ।
ਹਾਂ, ਲੈ ਬਈ, ਮੈਂ ਅੱਖਾਂ ਮੀਚ ਕੇ ਖਿੱਚੀ ਜਾ ਕਰਾਂ ਡਰਾਈਵਰਾ।
ਨਾ ਨਾ, ਕੋਈ ਗੱਲ ਨਹੀਂ।
ਹਾਂ,
ਗੱਲ ਤਾਂ ਕਿਉਂ ਨਹੀਂ, ਗੱਲ ਤਾਂ ਬਣੂਗੀ ਰਾਤ ਨੂੰ।
ਰਾਤ ਨੂੰ ਪਤਾ ਲੱਗੂਗਾ।
ਗੱਲ ਤਾਂ
ਸਾਲੀ ਤੇਰੀ ਉਮਰ ਹੀ ਵਾਲੀ ਛੋਟੀ ਹੈ।
ਦਾਰੂ ਤਾਂ ਯਾਰ ਵਾਹਵਾ ਬਾਹਲੀ ਤੇਜ਼ ਆ।
ਹਾਂ ਹਾਂ, ਇਹਦਾ ਤੇਜ਼ ਹੀ, ਇੰਨੀ ਨਹੀਂ ਨਰਮੀ ਆ ਨਾ ਬਾਪੂ।
ਤੂੰ ਨਰਮੀ ਹਾਂ, ਤੂੰ ਆਖੇਂਗਾ ਬਾਪੂ
ਹਾਂ, ਐਂ ਕਹਿ ਕੇ ਬਹਿ।
ਨਾ ਨਾ,
ਕੀ ਕਹਿੰਦਾ, ਤੇਰੀ ਸਾਲੀ ਛੋਟੀ ਉਮਰ ਹੀ ਹੈ ਯਾਰ ਹਜੇ।
ਹਾਂ, ਮੈਂ ਤਾਂ ਪਤਾ
ਕੰਜਰ ਦੇ ਗਲੋਟੇ ਵਰਗੀ ਪਈ ਹੈ ਯਾਰ। ਤੇ ਮੈਨੂੰ ਕਹਿੰਦੇ ਨੂੰ ਕਚਾਈ ਜਿਹੀ ਹੁੰਦੀ ਹੈ, ਸਾਡੇ
ਹੋਰ ਨਜ਼ਰ ਲੱਗਦੀ ਹੈ ਦੇਖ ਕੇ।
ਗੁਰਦਿਆਲ,
ਵੇਲੇ ਅਸੀਂ ਨਹੀਂ ਛੱਡਦੇ ਸੀ ਐਂ।
ਅੱਛਾ,
ਅੱਲੇ ਵਾਹ ਜੀ ਵਾਹ।
ਗੁਰਦਿਆਲ, ਅਸੀਂ ਤਾਂ ਆਇਆ, ਮੈਂ ਤਾਂ ਆਇਆ ਕੰਮ ਤੇਰੇ ਬਾਪੂ ਜੀ ਨਾਲ, ਮੈਂ ਤਾਂ ਤੇਰੇ ਬਾਪੂ ਦਾ ਲਿਹਾਜੀ ਆ।
ਹਾਂ।
ਇਹਦਾ ਵਿਚਾਰੇ ਦੀ ਇੰਨੀ ਉਮਰ ਪਈ ਆ, ਕੋਈ ਹਿਸਾਬ ਚ ਗੱਲ ਆ ਗਈ ਰਾਏ ਕਰਕੇ ਕੋਈ।
ਹਾਂ
ਉਹ ਯਾਰ ਤੂੰ ਹੋਰ ਨਾ ਪਖੜੇ ਬੀਜੋ ਚੱਲਿਆ।
ਸਾਰਾ ਕੁਛ ਇਹਨੂੰ ਮਿਲਦਾ ਯਾਰ।
ਓਏ ਯਾਰ ਡਰਾਈਵਰ ਮੈਂ ਕਹੇ ਕਹੇ ਤੇਰੇ ਬਾਪੂ ਨੂੰ ਵਿਆਹ ਦੀ ਗਿਆ।
ਲੈ
ਗੱਲ ਤਾਂ ਛਾਣੀ ਹੈ ਚਾਹੀਦੀ
ਆ
ਗੱਲ ਆ ਕੋਈ ਇਹ?
ਲਈ, ਕੋਈ ਡਰ ਵਾਲੀ ਗੱਲ ਨਹੀਂ ਹੈ।
ਰਹਿਣ ਦੇ ਯਾਰ, ਤੂੰ ਮੰਨ ਲਾ ਬੁੜੀ ਉਮਰ ਯਾਰ ਛਿੱਤਰ ਖਾਵੇਂਗਾ।
ਆਪਾਂ ਕਿਹੜਾ ਬੋਲਣਾ, ਮੈਂ ਤਾਂ ਪਰੇ ਬਹਿ ਜਾਂਗੇ ਦੋਨੇ ਜੀ ਆਪਦਾ।
ਉਹ ਛੱਡੀ ਛੁੱਡੀ ਲਿਆਵਾਂਗੇ ਕੋਈ,
ਹਾਂ ਕੋਈ ਲੋੜ ਬੰਦਾ
ਨਾ ਭਰਾਵਾ, ਮੈਂ ਭਖੜਾ ਨਾ ਬੀਜ।
ਓਏ ਐਵੇਂ ਕੋਈ ਜਵਾਕ ਜੱਲਾ ਹੋ ਗਿਆ, ਤੈਨੂੰ ਔਖਾ ਹੋ ਜੂ।
ਹਾਂ,
ਨਾ ਹੁੰਦਾ ਨਹੀਂ।
ਛੱਡੀ ਛੁੱਡੀ ਲਿਆਵਾਂਗੇ ਕੋਈ।
ਜਾਏ ਕਰੀ ਬਾਪੂ, ਜੇ ਵਿਆਹ ਤੋਂ ਪਹਿਲਾਂ ਜਾਓ ਕੀ ਕਰਾਉਂਦੇ ਨੇ ਆਪਰੇਸ਼ਨ, ਜਾਓ ਕਰਾ ਲਈ,
ਤੇ ਫਿਰ ਵੀ ਭੈਣ ਜੀ ਉਹਨੂੰ ਕਰਾਉਣਾ ਜੋ ਹੀ ਕਰਾ ਲਿਆ।
ਫਿਰ ਜਵਾਕ ਨਾ ਹੋਣਗੇ ਉਹ ਹੈ, ਫੇਰ ਤਾਂ ਚੱਲ
ਅੱਛਾ ਉਹ ਤਾਂ ਕਰਾ ਲਾਂਗੇ, ਉਹ ਤਾਂ ਕਰਾ ਲਾਂਗੇ।
ਵਾ ਤੇ ਰੋਟੀ ਟੁੱਕ ਮਿਲੀ ਜਾਊ, ਤੂੰ ਜਵਾਕਾਂ ਤੋਂ ਕੀ ਲੈਣਾ?
ਜੂ। ਹਾਂ, ਬਸ ਕੱਲੀ ਰੋਟੀ ਵਾਸਤੇ ਲੈਣੀ ਹੈ ਤੂੰ ਤਾਂ।
ਰੋਟੀ ਵਾਸਤੇ ਰੋਟੀ ਆਪਾਂ ਨਾ।
ਫੇਰ ਜਾ ਜਾ ਜਾ, ਫੇਰ ਲਿਆ ਦੇ ਭਾਈ।
ਬਾਈ ਮੈਂ ਤਾਂ ਚਾਰ ਕਨਾਲਾਂ ਨਾ ਕਰਾਊਂ ਆਪਦੇ।
ਇੱਕ ਸ਼ਰਤ ਤੂੰ ਆਪਰੇਸ਼ਨ ਕਰਾਉਣਾ ਪਊ ਵਿਆਹ ਤੋਂ ਪਹਿਲਾਂ, ਕਿਤੇ ਪਰਾਉਣਾ ਜੰਮ ਜੰਮ ਕੇ ਢੇਰ ਲਾ ਦੇ ਦੂਜੇ ਘਰ
ਹਾਂ, ਮੁੜ ਕੇ ਕਿਤੇ ਇਹਨੂੰ ਔਖਾ ਹੋ ਜੂ।
ਤੁਸੀਂ ਤਾਂ ਯਾਰ ਭੈਣ ਚ ਜਾਵੇ ਰੋਟੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ, ਫਿਰ ਮੁੰਡੇ ਆਖਣਗੇ ਬਾਪੂ ਕੀ ਆਦਾ।
ਦੇ ਇਹ। ਹਾਂ ਹਾਂ,
ਜਿਹੜੇ ਆਹ ਨਵੇਂ ਚੱਲੇ ਛਟੂਲੇ ਜਿਹੇ ਲਿਆ ਦਿਓ ਚੰਗਾ ਭਾਲ ਕੇ ਪਰੇ। ਅਸੀਂ ਦੋਨੇ ਜੀ ਅੱਡ ਬੈਠੇ ਰਵਾਂਗੇ, ਰੋਟੀਆਂ ਲਾ ਲਿਆ ਕਰੂ ਉਹ।
ਉਹ ਵੀ ਵਧੀਆ।
ਉਹ ਲਿਆਓ ਮੈਂ ਕੱਢਾਂ ਕਰੇ ਲੋਏ।
ਉਹ ਨਵੇਂ ਚੱਲੇ ਜਿਹੜਾ ਹੁਣ।
ਹਾਂ
ਉਹ ਯਾਰ ਕੀ ਕਰਾਉਣਾ ਮੈਂ ਯਾਰ,
ਉਹ ਇੱਥੇ ਦੋਨੇ ਜੀ ਬੈਠੇ ਰਵਾਂ, ਕੋਈ ਵਧੀਆ ਲਿਆਓ ਭਾਲ ਕੇ ਜਿਹੜਾ ਸੋਹਣਾ ਜਿਹਾ ਹੋਵੇ।
ਮੈਂ ਵੇਖਾਂ ਬਾਪੂ ਕੀ ਕਰੀ ਜਾਂਦੇ।
ਅਗਲੇ ਨੂੰ ਐਂ ਲੱਗੂ ਬੁੜੀ ਆ, ਨਾ ਤੁਹਾਨੂੰ ਡਰ ਜਵਾਕ ਜਾਂ ਨਾ ਹੈਂ ਨਾ ਕਾਸੇ ਦਾ ਡਰ।
ਹੋਰ ਪਾਣੇ ਪਏਗਾ। ਚੱਲ ਦੇਖ ਲੈ, ਕਰਦੇ ਰਹਿ।
ਰਹਿ ਤਾਂ ਕਾਹਦੀ ਰਹਿ ਤਾਂ ਹੋਈ ਪਈ ਆ, ਬਰੇਡ ਦਿੰਦੇ ਆ ਫਿਰ ਤਾਂ।
ਤੁਸੀਂ ਵੀ ਲਾ ਲਓ, ਮੈਨੂੰ ਪਿਆਈ ਜਾਂਦੇ ਹੋ।
ਗੁਰਦਿਆਲ,
ਮੈਂ ਬਾਪੂ ਦੇਖਣਾ ਮੈਂ ਕੀ ਕਰੀ ਜਾਂਦੀ ਹੈ,
ਹਾਂ
ਗੁਰਦਿਆਲ,
ਦੇਖਣਾ ਮੈਂ ਹੈ।
ਦੇਖ ਲੈ ਮੈਨੂੰ ਤਾਂ ਕੀ ਹੈ।
ਗੁਰਦਿਆਲ, 2 ਕਿੱਲੇ ਤੂੰ ਮੇਰੇ ਨਾਲ ਕਰਾ ਦੇ।
ਹਾਂ, ਲੈ ਆਇਆ ਹੁਣੀ ਕਰਾਵਾਂ ਸਾਲਾ 2 ਕਿੱਲੇ ਦਾ ਮੇਰੀ ਬਾਂਹ ਤੇ ਅੱਖਾਂ ਤੁਹਾਡੀ ਹੈ ਨਾ।
ਨਾ ਜਾਵਾਂਗੇ ਅਸੀਂ, ਬਾਹਲਾ ਖਰਚਾ ਖੁਰਚਾ ਨਾ ਕਰੀ ਜਾਈ ਐਵੇਂ।
ਉਹ ਮੀਟ ਮੰਗਾਉਣਾ ਮੈਂ।
ਨਾ ਨਾ ਜਾ।
ਐ ਕਰ ਚੱਲਿਆ ਫਿਰ ਆਪਾਂ ਖੇਤ ਬੈਨੇ, ਸਾਡੂ ਆਇਆ, ਰੌਣਕ ਉੱਥੇ ਲਾਉਣਾ ਨਾ ਬਾਪੂ।
ਸਹੀ ਗੱਲ ਆ, ਉੱਥੇ ਚਲੋ।
ਹਾਂ, ਉੱਥੇ ਚਲੋ।
ਉੱਥੇ ਨਾਲੇ ਲਿਆਵਾਂਗੇ।
ਤੁਸੀਂ ਖੇਤ ਬਹਿ ਜਾਓ, ਤੁਸੀਂ ਖੇਤ ਬਹਿ ਜਾਓ, ਅਸੀਂ ਦੋਨੇ ਘਰੇ ਬਹਿ ਜਾਂਦੇ ਹਾਂ।
ਹਾਂ, ਰਹਿਣ ਦੇ ਯਾਰ, ਹੈ ਯਾਰ ਬਾਪੂ ਯਾਰ,
ਆ ਵੀ ਗੱਲ ਸਿਆਣੀ ਆ ਓਏ, ਆਹ ਗੱਲ ਸਿਆਣੀ ਆ। ਨਿਗਾਹਬਾਨੀ ਮੰਨ ਜਾ ਗੱਲ।
ਘਰੇ ਤੁਸੀਂ ਕੀ
ਤੂੰ ਮੇਰੀ ਗੱਲ
ਕੋਈ
ਕਰਨਾ?
ਸੁਣ ਲਾ।
ਸ਼ਰਮ ਮੰਨ ਲਈ ਯਾਰ।
ਸ਼ਰਮ ਨਹੀਂ, ਨਿਗਾਹਬਾਨੀ ਸਿਆਣਾ ਬੰਦਾ।
ਨਹੀਂ ਨਹੀਂ, ਅਸੀਂ ਘਰੇ ਸਿਆਣੇ ਬੰਦੇ ਦੋਨੇ ਨੇ ਤਾਂ।
ਹਾਂ, ਚੱਲ ਫਿਰ ਉੱਥੇ ਵਗ
ਚੱਲ ਆਪਾਂ ਉੱਥੇ ਹੀ ਬਣਾਵਾਂਗੇ ਮੀਟ ਵੀ। ਚੱਲ
ਚਲੋ ਆ ਜਾਓ ਬਾਪੂ, ਚੱਲ ਗਏ
ਚੱਲ।
ਆ ਜਾਓ।
ਖੇਤ।
ਦਾਰੂ ਵੀ ਪਈ ਆ ਉੱਥੇ ਤੇ ਹੋਰ ਪਈ ਆ ਦਾਰੂ ਵਾਧੂ।
ਹੈ।
ਚੱਲ ਇਹ ਨਾ ਲੈ ਜਾਓ ਫਿਰ,
ਆ ਬੋਤਲ ਲੈ ਚੱਲਦੇ ਫਿਰ।
ਲੈ ਚੱਲ, ਚੱਲਣੀ ਪਈ ਪਈ ਆ ਹੁਣ ਤਾਂ
ਆ ਕੇ ਲਾ ਲਾਂਗੇ।
ਚੱਲ
ਵਾਧੂ। ਆਜੋ ਆਜੋ, ਉੱਥੇ ਬਹਿ ਜਾਂਗੇ।
ਨਜ਼ਾਰਾ ਆਜੂ ਬਾਪੂ, ਠੰਡੀ ਬਾਤ ਚੱਲੂ ਹੈ ਨਾ।
ਹੋਰ ਉੱਥੇ ਹੀ ਚੱਲਦੇ ਆ, ਵਧੀਆ।
ਆ ਚੰਗਾ ਚੰਗੀ ਚ ਪਾਣੀ ਆ ਤੇ ਨਾਲੇ ਚੰਗੇ ਹਰੇ ਗੰਢੇ ਆ।
ਹਾਂ ਹਾਂ ਹਾਂ।
ਕਾਹਨੂੰ ਪੁੱਛਦਾ, ਗੱਲਾਂ ਹੀ ਤੁਰ ਜਾਣੀਆਂ।
ਸਾਡੂ ਨੂੰ ਉੱਥੇ ਕਹਿ ਕਰਾਂਗੇ, ਇੱਕ ਤਾਂ ਚੁੱਪੀ ਮਾਰਿਆ ਕਰ, ਇੱਕ ਮਾਰਿਆ ਕਰ।
ਹਾਂ,
ਹਾਂ ਚੱਲ ਉੱਥੇ ਹੀ ਨਹਾ ਨੂੰ ਲਾਂਗੇ।
ਆਹੋ।
ਤੜਕਾ ਛੜਕਾ ਲਾ ਛੱਡਿਆ ਕਰ ਐਵੇਂ ਨਾ ਡਰੀ।
ਨਾ ਨਾ ਲਾਉਣਾ ਪੂਰਾ।
ਇਹ ਤਾਂ ਸੀਟੀ ਜਿੰਨੀ ਵਜਾ ਰਹੇ ਉਨੀ ਬਾਜ।
ਆ ਉਨੀ ਠੀਕ ਆ ਬਾਪੂ ਕਿ ਨਹੀਂ?
ਹਾਂ, ਕੀ ਹਾਲ ਆ?
ਹਾਂ, ਕਿਤੇ ਐਵੇਂ ਲਈ ਫਿਰ ਇਹਨੂੰ ਕਹਿਣਾ।
ਨਾ ਨਾ ਮੈਂ ਤਾਂ ਬਥੇਰਾ ਉਹ ਕਰਦਾ।
ਹਾਂ, ਚੱਕੀ ਪੀਹਣ ਵੇਲੇ ਮੈਂ ਕਿਹਾ ਗੱਟੇ 'ਚ ਘੋਟਾ ਮਾਰੇ।
ਪੂਰੀ ਲਾਉਣਾ ਦਾਬ,
ਹੈਂ,
ਓਏ ਇਹ ਤਾਂ ਬਾਪੂ
ਪੂਰੀ ਦਾਬ।
ਹੂੰ,
ਯਾਰ ਅਸਲ ਪੁੱਛੇ ਨਾ, ਇਹਨੇ ਵਿਆਹ ਕਰਾਉਣੀ ਨਹੀਂ ਸੀ।
ਅੱਛਾ, ਗੱਲ ਪੱਕੀ ਆ।
ਜਦੋਂ ਡਰਾਈਵਰ ਬੰਦਾ ਯਾਰ ਘਰੇ ਤਾਂ ਰਹਿੰਦਾ ਨਹੀਂ।
ਲੈ ਘਰੇ ਕਿਉਂ?
ਅਸਲ ਓਏ ਵਿਚਾਰੀ ਦਾ ਉੱਥੇ ਜੀ ਨਹੀਂ ਲੱਗਦਾ, ਤੇਰੀ ਸਾਲੀ ਨੂੰ ਇੱਥੇ ਰੱਖ।
ਐਂ ਕਰਾਂਗੇ ਯਾਰ।
ਉਹ ਨਾਲੇ ਦੋਨੇ ਭੈਣਾਂ ਗੱਲਾਂ ਬਾਤਾਂ, ਊਂ ਜੀ ਲੱਗਿਆ ਰਹਿੰਦਾ।
ਨਾ ਨਾ ਫਿਰ ਮੈਂ ਕੀ ਕਰੂੰਗਾ?
ਤੂੰ ਉੱਥੇ ਊਂ ਕਿਹੜਾ ਰਹਿਣਾ ਘਰੇ,
ਉਹ ਜਦੋਂ ਘਰੇ ਆਇਆ ਕਰੋ ਤਾਂ ਲੈ ਜਾ।
ਉਦੋਂ ਲੈ ਜਾ ਕਰ,
ਚੱਲ ਫਿਰ ਐਂ ਕਰ ਲਾਂਗੇ।
ਹੋਰ ਅਸੀਂ ਕੀ ਕਰਾਉਣਾ ਭਾਈ।
ਤੇਰੀ ਚੀਜ਼ ਆ।
ਚੱਲ।